ਜਿਹੜੀ ਚੀਜ਼ ਜਿਹੜੀ ਚੀਜ਼ ਦੇ ਪਿੱਛੇ ਤੁਹਾਨੂੰ ਦੌੜਨਾ ਚਾਹੀਦਾ, ਉਸ ਮਗਰ ਤੁਸੀਂ ਨਹੀਂ ਦੌੜਦੇ, ਪਰ ਬੇਫਜ਼ੂਲ ਚੀਜ਼ਾਂ ਦੇ ਮਗਰ ਤੁਸੀਂ ਭੱਜੇ ਫਿਰਦੇ ਆ। ਅੱਜ ਕੱਲ੍ਹ ਹਰ ਬੰਦੇ ਨੂੰ ਨਾ ਪੈਸੇ ਦੀ ਹੋੜ ਆ, ਪੈਸੇ ਦੀ ਦੌੜ 'ਚ ਲੱਗਾ, ਪਰ ਜਿਹੜੀ ਦੌੜ 'ਚ ਲੱਗਣਾ ਚਾਹੀਦਾ
ਹਾਂਜੀ, ਉਹ 'ਚ ਨਹੀਂ ਅਸੀਂ ਲੱਗ ਰਹੇ।
ਉਹ 'ਚ ਨਹੀਂ ਲੱਗ ਦੀ ਹੈ ਨਾ ਡੈਥ ਹੋ ਗਈ।
ਹਾਂਜੀ ਜੀ।
ਮਤਲਬ ਕਿ ਤੁਸੀਂ ਐਂ ਨਹੀਂ ਸਮਝਦੇ, ਉਹਨੂੰ ਚੱਕਣ ਲੱਗੇ ਆ, ਨਹਾਉਣ ਧੋਣ ਡਏ ਆ, ਤੇ ਉਹ ਬੰਦੇ ਆਏ, ਕਹਿੰਦੇ ਭਾਜੀ ਤੂੰ ਗੱਲ ਸੁਣੋ, ਇਹ ਤੇ ਚਲੇ ਗਿਆ, ਤੂੰ ਫੋਟੋ ਤਾਂ ਕਰਾ।
ਹੂੰ।
ਕਹਿੰਦਾ ਉਹ ਬੜੇ ਮੂੰਹ, ਮੈਂ ਕਿਹਾ ਤੇਰੇ ਹੀ ਯਾਰ।
Gabruu Tv ਦੇਖ ਰਹੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੇਰੇ ਨਾਲ ਹੈ harby sangha ਜੀ, ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਗੱਲਬਾਤ ਦਾ ਸਿਲਸਿਲਾ ਅੱਗੇ ਤੋਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਮਿੱਤਰ ਵੀਰੋ, ਇਹ ਪਹਿਲੀ ਇੰਟਰਵਿਊ ਹੈ ਜਿਹਦੇ ਨਾ ਖਾਣ ਖਾਣ ਵੀ ਨਹੀਂ ਦਿੰਦੇ ਯਾਰ, ਮੈਂ ਨਾਲ ਨਾਲ ਹੀ ਐ ਚੱਲੂਗਾ, ਠੀਕ ਹੈ?
ਨਹੀਂ, ਦੇਖੋ, ਅਸੀਂ ਤੁਹਾਨੂੰ ਰੋਕਿਆ ਨਹੀਂ ਹੈ, ਅਸੀਂ ਤੁਹਾਨੂੰ ਕਿਹਾ ਕਿ ਤੁਸੀਂ ਨਾਲ ਨਾਲ ਖਾ ਸਕਦੇ ਹੋ।
ਵੈਰੀ ਗੁੱਡ, ਕਿਆ ਬਾਤ ਹੈ।
ਤੇ ਮੈਂ ਤੁਹਾਡੇ ਨਾਲ ਇਹੀ ਗੱਲਬਾਤ ਕਰਨਾ ਚਾਹਾਂਗੀ ਕਿ ਦੇਖੋ, ਚਲੋ ਖਾਣੇ ਤੋਂ ਗੱਲ ਸ਼ੁਰੂ ਹੋਈ ਹੈ, ਇੱਥੋਂ ਹੀ ਗੱਲ ਸ਼ੁਰੂ ਕਰਦੀ ਹਾਂ ਕਿ ਸਭ ਤੋਂ ਪਹਿਲਾਂ ਰਿਕੁਆਇਰਮੈਂਟ ਬੰਦੇ ਦੀ, ਇੱਕ ਇਨਸਾਨ ਦੀ ਇਹ ਹੁੰਦੀ ਹੈ ਰੋਟੀ, ਫਿਰ ਉਸ ਤੋਂ ਬਾਅਦ ਕੱਪੜਾ। ਪਰ ਅੱਜ ਦੇ ਦੌਰ ਦੇ ਵਿੱਚ ਜਿਹੜਾ ਹੈ ਕਿ ਬਹੁਤ ਕੁਝ ਚੇਂਜ ਹੋ ਚੁੱਕਾ ਹੈ ਨਾ, ਅਸੀਂ ਲਾਲਚ, ਹਾਂ
ਬੰਦਾ ਨਾ ਕਹਿੰਦਾ ਰੋਟੀ ਹੋਵੇ ਨਾ ਕੱਪੜਾ ਹੋਵੇ, ਇੱਕ ਮੋਬਾਈਲ ਜ਼ਰੂਰ ਹੋਵੇ, ਇੱਕ ਉਹਦਾ ਚਾਰਜਰ ਹੋਵੇ, ਬਸ
ਹਾਂ ਬਿਲਕੁਲ, ਹੈ ਨਾ। ਤਾਂ ਮਤਲਬ ਅਸੀਂ ਜਿਹੜੀਆਂ ਸਾਡੀਆਂ ਨੀਡਸ ਨੇ ਉਹਨਾਂ ਨੂੰ ਛੱਡ ਕੇ ਅਸੀਂ ਹੋਰ ਚੀਜ਼ਾਂ ਦੇ ਪਿੱਛੇ ਬਹੁਤ ਦੌੜੇ ਫਿਰਦੇ ਹਾਂ।
ਬਸ ਇਹੀ ਸਾਡੀ ਫਿਲਮ ਦਾ ਕਨਸੈਪਟ ਆ, ਇਹੀ ਅਸੀਂ ਫਿਲਮ 'ਚ ਦਿਖਾਉਣਾ ਚਾਹੁੰਦੇ ਆ।
ਕਿਆ ਬਾਤ ਹੈ।
ਜਿਹੜੀ ਚੀਜ਼ ਤੁਹਾਨੂੰ ਤੁਹਾਡੇ ਕੋਲ ਹੋਣੀ ਚਾਹੀਦੀ ਆ, ਉਹ ਤੁਹਾਡੇ ਕੋਲ ਨਹੀਂ ਹੈਗੀ।
ਹੂੰ।
ਜਿਹੜੀ ਚੀਜ਼ ਜਿਹੜੀ ਚੀਜ਼ ਦੇ ਪਿੱਛੇ ਤੁਹਾਨੂੰ ਦੌੜਨਾ ਚਾਹੀਦਾ, ਉਸ ਮਗਰ ਤੁਸੀਂ ਨਹੀਂ ਦੌੜਦੇ, ਪਰ ਬੇਫਜ਼ੂਲ ਚੀਜ਼ਾਂ ਦੇ ਮਗਰ ਤੁਸੀਂ ਭੱਜੇ ਫਿਰਦੇ ਆ।
ਜੇ ਅਸੀਂ ਗੱਲ ਕਰੀਏ ਆਪਣੀ ਇੰਡਸਟਰੀ ਦੀ, ਤਾਂ ਇੰਡਸਟਰੀ ਸਾਡੀ ਇਸ ਤਰ੍ਹਾਂ ਦੀ ਹੈ ਕਿ ਸਾਨੂੰ ਨਾ ਕਦੇ ਵੀ ਕਹਿ ਲਓ ਕਿ ਖੁੱਲ੍ਹਾ ਟਾਈਮ ਅਸੀਂ ਕਹੀਏ, ਇੱਕ ਵਧੀਆ ਟਾਈਮ ਨਹੀਂ ਮਿਲਦਾ, ਕੁਆਲਿਟੀ ਟਾਈਮ ਨਹੀਂ ਮਿਲਦਾ, ਹੈ ਨਾ। ਅਕਸਰ ਕਲਾਕਾਰ ਇਹ ਕਹਿੰਦੇ ਨੇ ਕਿ ਮੈਂ ਇੰਨੇ ਘੰਟੇ ਸੌਂਦਾ ਹਾਂ ਜਾਂ ਇੰਨੇ ਘੰਟੇ ਮੈਂ ਆਪਣੀ ਫੈਮਿਲੀ ਲਈ ਮਸਾਂ ਹੀ ਕੱਢਦਾ ਹਾਂ, ਮੈਂ ਕੰਮ ਦੇ ਵਿੱਚ ਬਹੁਤ ਬਿਜ਼ੀ ਰਹਿੰਦਾ ਹਾਂ।
ਹੂੰ
ਪਰ ਉੱਥੇ ਬਹੁਤ ਸਾਰੇ ਕਲਾਕਾਰ ਇਸ ਤਰ੍ਹਾਂ ਦੇ ਵੀ ਨੇ ਸਾਡੀ ਇੰਡਸਟਰੀ ਦੇ ਵਿੱਚ ਜਿਹੜੇ ਨਾ ਕਹਿੰਦੇ ਨੇ ਕਿ ਅਸੀਂ ਇੰਨਾ ਟਾਈਮ ਜ਼ਰੂਰ ਕੱਢਦੇ ਹਾਂ ਉਸ ਪਰਮਾਤਮਾ ਦੇ ਲਈ ਜਿਹਨੇ ਸਾਨੂੰ ਇੱਥੇ ਤੱਕ ਪਹੁੰਚਾਇਆ।
ਬਿਲਕੁਲ, ਉਹ ਤਾਂ ਹੈ ਹੀ ਹੈ। ਜਦੋਂ ਦੇਖੋ ਸ਼ੁਕਰਾਨਾ ਕਰਨਾ ਬਹੁਤ ਜ਼ਰੂਰੀ ਆ ਉਹਦਾ ਸੱਚੇ ਪਾਤਸ਼ਾਹ ਦਾ। ਮੈਂ ਆਪਣੀ ਮਾਂ ਪ੍ਰੀਤਮਾ ਦਾ ਹਮੇਸ਼ਾ ਸ਼ੁਕਰਾਨਾ ਕਰਦਾ ਹਾਂ ਵੀ ਜੋ ਮਾਂ ਤੂੰ ਮੈਨੂੰ ਦੇ ਦਿੱਤਾ ਨਾ, ਇਸ ਮੈਂ ਕਾਬਲ ਨਹੀਂ ਸੀ, ਪਰ ਤੂੰ ਬਹੁਤ ਜ਼ਿਆਦਾ ਮੇਰੀ ਔਕਾਤ ਤੋਂ ਵੱਧ ਮੈਨੂੰ ਕੁਝ ਦਿੱਤਾ, ਤਾਂ ਹਮੇਸ਼ਾ ਸ਼ੁਕਰਾਨਾ ਕਰੀਦਾ। ਮੈਂ ਕਹਿੰਦਾ ਨਾ ਪੈਸੇ ਘੱਟ ਹੋਣ ਪਰ ਅਕਲ ਆਵੇ ਯਾਰ, ਵੀ ਮਾਂ ਪ੍ਰੀਤਮਾ ਅੱਗੇ ਇਹ ਅਰਦਾਸ ਹੁੰਦੀ ਆ ਵੀ ਪਰਿਵਾਰ ਨੂੰ ਜੋੜ ਕੇ ਰੱਖੀ, ਵੀ ਇੰਨੀ ਕੁ ਸੋਝੀ ਆਵੇ, ਪੈਸਾ ਭਾਵੇਂ ਨਾ ਆਵੇ, ਪਰ ਅਕਲ ਆਵੇ, ਕਿਉਂਕਿ ਪੈਸੇ ਤੋਂ ਬਿਨਾਂ ਤਾਂ ਸਰ ਸਕਦਾ, ਅਕਲ ਤੋਂ ਬਿਨਾਂ ਸਰ ਨਹੀਂ ਸਕਦਾ।
ਜੀ। ਬਿਲਕੁਲ ਤੇ ਹੂੰ ਬਿਲਕੁਲ
ਜੇ ਤੁਹਾਡੇ ਕੋਲ ਅਕਲ ਹੋਊਗੀ ਤੇ ਪੈਸਾ ਵੀ ਆਊਗਾ, ਸਾਰਾ ਕੁਝ ਆਊਗਾ। ਪਰ ਜੇ ਇਕੱਲਾ ਪੈਸਾ ਆਊਗਾ ਨਾ, ਤਾਂ ਸਾਰਾ ਕੁਝ ਜਾਊਗਾ।
ਬਿਲਕੁਲ ਸਹੀ ਕਿਹਾ ਤੁਸੀਂ। ਅੱਛਾ ਸਰ, ਅਕਸਰ ਨਾ ਅਸੀਂ ਤੁਹਾਡੇ comedy ਕਰੈਕਟਰਸ ਹੀ ਵੇਖੇ ਨੇ, ਤੁਸੀਂ ਕਿਹਾ ਕਿ ਇਸ ਵਿੱਚ ਜਿਹੜਾ ਕਰੈਕਟਰ ਹੈ ਨਾ ਉਹ ਬੜਾ ਹੀ ਸੰਜੀਦਾ ਜਿਹਾ ਹੈ, ਇੱਕ ਵੱਖਰਾ ਆ, ਤਾਂ ਮਤਲਬ ਜਦੋਂ ਇਸ ਤਰ੍ਹਾਂ ਕਰੈਕਟਰ ਕੀਤਾ ਤਾਂ ਇਹ ਚੈਲੰਜਿੰਗ ਲੱਗਾ ਕਿ ਜਾਂ ਫਿਰ ਲੱਗਾ ਕਿ ਵਾਹ ਯਾਰ ਕਿਆ ਬਾਤ ਹੈ, ਮੈਂ ਇਹ ਵੀ ਕਰ ਸਕਦਾ ਹਾਂ?
ਹਾਂ, ਮੈਨੂੰ ਮੈਨੂੰ ਚੈਲੰਜਿੰਗ ਤਾਂ ਨਹੀਂ ਲੱਗਾ, ਚੈਲੰਜਿੰਗ ਵਾਲਾ ਤਾਂ ਹੈ ਨਹੀਂ ਸੀ।
ਹੂੰ। ਜੀ।
ਮਤਲਬ ਕਿ ਇੰਨਾ ਕਿ ਮਨ ਨੂੰ ਸਕੂਨ ਹੋਇਆ ਵੀ ਯਾਰ ਸ਼ੁਕਰ ਹੈ ਯਾਰ ਇਦਾਂ ਦਾ ਕਰੈਕਟਰ ਵੀ ਕਰਨ ਨੂੰ ਮਿਲਿਆ, ਕਿਉਂਕਿ ਇੱਕ ਡਿਫਰੈਂਟ ਹੁਣ ਡਾਇਰੈਕਟਰ ਤੇ ਡਿਪੈਂਡ ਹੁੰਦਾ ਨਾ, ਆਪਾਂ ਤਾਂ ਐਕਟਰ ਆ ਤੇ ਅਸੀਂ ਤਾਂ ਜੋ ਸੀਨ ਉਹਨਾਂ ਨੂੰ ਦੇ ਦਿੱਤਾ ਉਹਦੇ ਮੁਤਾਬਕ ਹੀ ਚੱਲਣਾ ਹੁੰਦਾ।
ਹਾਂਜੀ।
ਪਰ ਇੱਕ ਡਾਇਰੈਕਟਰ ਨੂੰ ਲੱਗਦਾ ਕਿ ਨਹੀਂ ਯਾਰ ਸੰਘਾ ਆ ਵੀ ਕਰ ਸਕਦਾ, ਤੇ ਇੱਕ ਵੱਖਰੀ ਸ਼ੇਡ 'ਚ ਉਹ ਲੋਕ ਸੰਘੇ ਨੂੰ ਦੇਖਣਗੇ। ਮੈਨੂੰ ਵੀ ਮਜ਼ਾ ਆਇਆ।
ਜੀ।
ਤੇ ਇਹਦੇ ਵਿੱਚ ਮਤਲਬ ਕਿ ਮੈਂ ਜੇ ਮੇਰੇ ਕੋਲ ਹੋ ਵੀ ਜਾਂਦੀ ਸੀ ਨਾ comedy, ਤੇ ਉਹ ਤਰਨ ਵੀਰਾ ਕਹਿ ਦਿੰਦਾ ਸੀ ਨਹੀਂ ਨਹੀਂ ਭਾਜੀ ਆਹ ਆਹ ਨਹੀਂ ਕਰਨਾ, ਆਪਾਂ comedy ਕਰਨੀ ਨਹੀਂ ਕਹਿੰਦਾ, ਸਿਚੁਏਸ਼ਨਲ।
ਹੂੰ। ਅੱਛਾ, ਤਾਂ ਮਤਲਬ ਕੰਟਰੋਲ ਕਿੱਦਾਂ ਕੀਤਾ ਤੁਸੀਂ ਖੁਦ ਨੂੰ?
ਮੈਂ ਮੈਂ ਬੜਾ ਮੈਂ ਕਿਹਾ ਯਾਰ ਕਿੱਦਾਂ ਮੈਂ ਯਾਰ ਕਿੱਦਾਂ ਮੈਂ ਕਿਹਾ, ਕਹਿੰਦੇ ਭਾਈ ਤੁਸੀਂ ਬਹੁਤ ਵਧੀਆ ਤੁਹਾਨੂੰ ਪਤਾ ਨਹੀਂ।
ਹੂੰ।
ਮੈਂ ਕਿਹਾ ਅੱਛਾ ਯਾਰ ਜਿੱਦਾਂ ਕਹਿੰਦੇ, ਮੈਂ ਕਿਹਾ ਮੈਂ ਰੀਟੇਕ ਦੋ ਤਿੰਨ ਹੋ ਜਾਂਦੇ ਸੀ। ਮੈਂ ਕਿਹਾ ਚੱਲ ਠੀਕ ਹੈ ਯਾਰ ਕੋਈ ਗੱਲ ਨਹੀਂ। ਫਿਰ ਮੈਂ ਉਹਦੇ ਮੁਤਾਬਕ ਹੀ ਕੀਤਾ ਹੈ। ਉਹਨਾਂ ਦੇ ਜ਼ਹਿਨ 'ਚ ਆ, ਉਹਨਾਂ ਦੇ ਐਕਚੁਅਲੀ ਨਾ ਤਰਨ ਵੀਰੇ ਦੇ ਇੱਥੇ ਸਾਰੀ ਫਿਲਮ ਇੱਥੇ ਫਿੱਟ ਆ, ਸਾਰੇ ਸ਼ਾਟ ਇੱਥੇ ਫਿੱਟ ਆ, ਵੀ ਕਿੱਦਾਂ ਸਕਰੀਨ ਪਲੇ ਚਲਾਉਣਾ ਹੈ, ਕਿੱਦਾਂ ਡਾਇਲੋਗ ਆ ਬੋਲਣਾ, ਉਹਨਾਂ ਦੇ ਦਿਮਾਗ 'ਚ।
ਹੂੰ।
ਮੈਂ ਠੀਕ ਹੈ ਵੀਰੇ।
ਕਿਆ
ਕਹਿੰਦੇ ਭਾਜੀ ਲੋਕੀ ਤੁਹਾਨੂੰ ਇੰਜੋਏ ਕਰਨਗੇ ਔਰ ਲੋਕੀ ਇਹ ਵੀ ਕਹਿਣਗੇ ਯਾਰ ਵਾਕਿਆ ਯਾਰ ਵੀ ਸੰਘੇ 'ਚ ਇੱਕ ਆ ਵੀ ਸ਼ੇਡ ਹੈਗਾ, ਇਹ ਵੀ ਕਰ ਸਕਦਾ।
ਹੂੰ। ਤਾਂ ਤਾਂ ਹੁਣ ਲੱਗਦਾ ਕਿ ਇਹ ਜਦੋਂ ਤੁਹਾਡਾ ਇਹ ਕਰੈਕਟਰ ਲੋਕ ਵੇਖਣਗੇ, ਆਪਣੇ ਇੰਡਸਟਰੀ ਵਾਲੇ ਵੇਖਣਗੇ, ਉਸ ਤੋਂ ਬਾਅਦ ਸੰਘਾ ਸਰ ਨੂੰ ਜਿਹੜੇ ਆ ਇਸ ਤਰ੍ਹਾਂ ਦੇ ਕਰੈਕਟਰ ਡਿਫਰੈਂਟ ਡਿਫਰੈਂਟ ਵੀ ਕਰੈਕਟਰ ਹੋਣਗੇ?
ਡੈਫੀਨੇਟਲੀ। ਮੈਂ ਮੈਮ ਮੈਨੂੰ ਇੱਕ ਦੋ ਹੋਰ ਇੱਕ ਜੋਗ ਭਾਜੀ ਨਾਲ ਫਿਲਮ ਕਰ ਰਿਹਾ, ਉਹ ਟੋਟਲੀ ਡਿਫਰੈਂਟ ਹੈ।
ਅੱਛਾ ਜੀ।
ਉਹਦੇ ਵਿੱਚ ਬਹੁਤ ਇੱਕ ਸੰਜੀਦਾ ਕਰੈਕਟਰ ਆ, ਐਂਡ ਤੋਂ ਲੋਕਾਂ ਨੂੰ ਰਵਾਊਗਾ ਉਹ ਕਰੈਕਟਰ, ਆਪ ਵੀ ਰੋਂਦਾ ਧਾਹਾਂ ਮਾਰ ਕੇ।
ਹੂੰ। ਕਿਆ ਕਿਆ
ਉਹ ਬੜਾ ਵਧੀਆ ਭਾਜੀ ਨੇ ਮੈਨੂੰ ਸਟੋਰੀ ਸੁਣਾਈ, ਉਹ ਮੇਰਾ ਖਿਆਲ ਆ ਪਲਾਨ ਕਰ ਰਹੇ ਉਹ ਵੀ ਜਲਦੀ ਇੱਕ ਸੰਘਾ ਨਾ ਤੁਹਾਨੂੰ ਡਿਫਰੈਂਟ ਸ਼ੇਡ 'ਚ, ਕਿਉਂਕਿ ਤੁਸੀਂ ਪ੍ਰਾਹੁਣੇ ਨੂੰ ਬੜਾ ਪਿਆਰ ਦਿੱਤਾ, ਹੁਣ ਪ੍ਰਾਹੁਣੇ ਤੋਂ ਇੱਕ ਨਾ ਇੱਕ ਨਵੀਂ ਪ੍ਰਾਹੁਣਚਾਰੀ ਲੈ ਕੇ ਆਊਗਾ।
ਹਾਂਜੀ। ਕਿਆ ਬਾਤ ਹੈ, ਸਾਨੂੰ ਵੀ ਇੰਤਜ਼ਾਰ ਰਹੇਗਾ। ਅੱਛਾ ਸਰ, ਕਦੇ ਇੱਦਾਂ ਆਪਣੀ ਇੰਡਸਟਰੀ ਦੀ ਜੇ ਅਸੀਂ ਗੱਲ ਕਰੀਏ ਤਾਂ ਮਤਲਬ ਪਹਿਲਾਂ ਇਹ ਹੁੰਦਾ ਸੀਗਾ ਕਿ ਜਿਹਨੂੰ ਜਿੱਦਾਂ ਦਾ ਕਰੈਕਟਰ ਮਿਲਿਆ ਨਾ ਉਹਨੂੰ ਅੱਗੇ ਅੱਗੇ ਕੰਟੀਨਿਊਸਲੀ ਉੱਦਾਂ ਦੇ ਕਰੈਕਟਰ ਮਿਲਦੇ ਰਹਿੰਦੇ। ਹੁਣ ਲੱਗ ਰਿਹਾ ਕਿ ਉਹ ਚੀਜ਼ ਟੁੱਟ ਰਹੀ ਹੈ, ਕੁਝ ਨਵਾਂ ਚੱਲ ਰਿਹਾ, ਐਕਸਪੈਰੀਮੈਂਟਸ ਹੋ ਰਹੇ ਨੇ।
ਹਾਂ ਬਿਲਕੁਲ। ਹਾਂ, ਮੈਂ ਆ ਖੁਸ਼ਖਬਰੀ ਫਿਲਮ ਕਰਕੇ ਆਇਆ ਹੁਣੇ ਬੀਨੂ ਬਾਈ ਹੁਣੇ ਨਾ, ਉਹਦੇ 'ਚ ਮੇਰਾ ਨਾ ਕਿ ਲਾਇਰ ਦਾ ਕਰੈਕਟਰ, ਉਹਦੇ ਵਿੱਚ ਵੀ ਇੱਕ ਸੀਨ ਹੈ, ਸਾਰੇ ਹੀ ਰੋਂਦੇ ਆ, ਮਾਤਾ ਨਿਰਮਲ ਰਿਸ਼ੀ ਜੀ,
ਹਾਂਜੀ ਹਾਂਜੀ। ਹਾਂਜੀ। ਅੱਛਾ। ਹੂੰ ਹੂੰ।
ਪਾਇਲ, ਬੀਨੂ ਬਾਈ, ਮੈਂ ਸੱਚੀ ਮਤਲਬ ਕਿ ਉਹ ਬੜਾ ਇੱਕ ਹੈ ਤਾਂ ਕਾਮਿਕ ਆ, ਮਤਲਬ ਕਿ ਇੱਕ ਲਾਇਰ ਦਾ ਮੈਂ ਇੱਕ ਵਕੀਲ ਬਣਿਆ ਤੇ ਉਹ ਮੈਨੂੰ ਬੜਾ ਵਧੀਆ ਲੱਗਾ, ਲੋਕ ਇੰਜੋਏ ਕਰਨਗੇ।
ਜੀ। ਹੂੰ। ਹੂੰ। ਜੀ। ਲਾਸਟ ਜਦੋਂ ਨਾ ਮੈਨੂੰ ਯਾਦ ਹੈ ਕਿ ਅਰਦਾਸ ਫਿਲਮ ਦੇ ਵਿੱਚ ਜਦੋਂ ਗੁਰਪ੍ਰੀਤ ਘੁੱਗੀ ਸਰ ਨੇ ਨਾ ਆਪਣਾ ਉਹ ਤੋੜ ਕੇ ਇੱਕ ਨਵਾਂ ਕਰੈਕਟਰ ਕੀਤਾ ਸੀ, ਤਾਂ ਲੋਕਾਂ ਨੇ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ ਸੀ।
ਹਾਂ
ਤਾਂ ਉਸ ਤੋਂ ਬਾਅਦ ਮੈਨੂੰ ਲੱਗਦਾ ਹੈ ਕਿ ਉਸ ਤੋਂ ਬਾਅਦ ਨਾ ਹੋਰ ਕਲਾਕਾਰਾਂ ਦੇ ਵਿੱਚ ਵੀ ਇਹ ਜੋਸ਼ ਆਇਆ ਕਿ ਨਹੀਂ, ਅਸੀਂ ਇਹੀ ਨਹੀਂ ਕਰਨਾ ਜੋ ਅਸੀਂ ਕਰਦੇ ਹਾਂ, ਸੋ ਕੁਝ ਹਟ ਕੇ ਵੀ ਕਰਨਾ। ਤਾਂ ਉਦੋਂ ਤੁਹਾਨੂੰ ਵੀ ਇੱਦਾਂ ਕੁਝ ਹੋਇਆ?
ਹਾਂ ਬਿਲਕੁਲ, ਹਾਂ ਮੈਨੂੰ ਹੈਗਾ, ਮੈਨੂੰ ਹੈਗਾ। ਮੈਂ ਮੈਨੂੰ ਹੁਣ ਮੈਨੂੰ ਇੱਕ ਦੋ ਹੋਰ ਆਫਰ ਆਈਆਂ ਵੀ ਨਹੀਂ ਯਾਰ ਸੰਘੇ, ਤੇਰੇ ਕੋਲ ਹਟ ਕੇ ਕੰਮ ਕਰਾਉਣਾ ਚਾਹੁੰਦੇ, ਤੂੰ ਕਰੂੰਗਾ?
ਹੂੰ।
ਮੈਂ ਕਿਹਾ ਯਾਰ ਐਕਟਰ ਆ, ਕਲਾ ਜੇ ਪਰਮਾਤਮਾ ਨੇ ਦਿੱਤੀ ਹੈ ਤੇ ਉਹਨੂੰ ਆਪਾਂ ਯੂਜ਼ ਕਰਾਂਗੇ।
ਹੂੰ। ਹੂੰ।
ਇਹ ਥੋੜ੍ਹੀ ਵੀ ਮੈਂ ਮੈਂ ਹੁਣ ਸਾਰੀ ਜ਼ਿੰਦਗੀ ਆਈ ਨਾ, ਕਰਨਾ ਚਾਹੀਦਾ ਬੰਦੇ ਨੂੰ। ਠੀਕ ਹੈ, ਲੋਕਾਂ ਨੇ ਮੈਨੂੰ ਐਕਸੈਪਟ ਕਰ ਲਿਆ, ਲੋਕਾਂ ਨੇ ਮੈਨੂੰ ਪਿਆਰ ਦਿੱਤਾ, ਹੈ ਨਾ।
ਜੀ।
ਲੋਕਾਂ ਨੂੰ ਇਹੀ ਨਾ ਨਾ ਲੋਕ ਮੇਰਾ ਫਰਜ਼ ਬਣਦਾ ਮੈਂ ਲੋਕਾਂ ਨੂੰ entertainment ਕਰਾਂ, ਹੈ ਨਾ, ਐਂਟਰਟੇਨ ਕਰਨਾ ਚਾਹੀਦਾ।
ਹੂੰ।
ਔਰ ਡਿਫਰੈਂਟ ਸ਼ੇਡ ਆਉਣਗੇ ਮੇਰੇ ਹੁਣ ਅੱਗੋਂ।
ਜੀ, ਕਿਆ ਬਾਤ ਹੈ, ਸਾਨੂੰ ਵੀ ਇੰਤਜ਼ਾਰ ਰਹੇਗਾ। ਅੱਛਾ ਸਰ, ਇੱਕ ਸਵਾਲ ਮੈਂ ਪੁੱਛਣਾ ਚਾਹੁੰਦੀ ਹਾਂ, ਕਿਉਂਕਿ ਅਕਸਰ ਨਾ ਅਸੀਂ ਜਿਹੜੇ ਫੀਲਡ ਦੇ ਹੋਈਏ, ਸਪੈਸ਼ਲੀ ਜਿਵੇਂ ਕਹਿ ਲਓ ਅਸੀਂ ਮੀਡੀਆ ਤੋਂ ਹਾਂ, ਤੁਸੀਂ ਐਕਟਰ ਬੰਦੇ ਹੋ, ਹੈ ਨਾ, ਕਾਮੇਡੀਅਨ ਵੀ ਹੋ, ਤਾਂ ਕਦੇ ਤੁਹਾਡੇ ਨਾਲ ਇੱਦਾਂ ਹੋਇਆ ਰਿਸ਼ਤੇਦਾਰੀ 'ਚ ਗਏ ਹੋਵੋ, ਕੋਈ ਸੀਰੀਅਸ ਮਾਹੌਲ ਹੈ, ਤਾਂ ਤੁਹਾਨੂੰ ਕਿਹਾ ਹੋਵੇ ਇਹ ਸੰਗੇ ਵੀ ਯਾਰ ਤੂੰ ਬੜਾ ਹਸਾਨਾ, ਤੂੰ ਹਸਾ ਕੇ ਵਿਖਾ?
ਕੋਈ ਹੁੰਦਾ ਸਾਡੇ ਨਾ ਕਿ ਬਜ਼ੁਰਗ ਦੀ ਹੈ ਨਾ ਡੈਥ ਹੋ ਗਈ, ਉਹ ਮਤਲਬ ਕਿ ਤੁਸੀਂ ਐਂ ਨਹੀਂ ਸਮਝਦੇ, ਉਹਨੂੰ ਚੱਕਣ ਲੱਗੇ ਆ, ਨਹਾਉਣ ਧੋਣ ਡਏ ਆ, ਤੇ ਉਹ ਬੰਦੇ ਆਏ, ਕਹਿੰਦੇ ਭਾਜੀ ਤੂੰ ਗੱਲ ਸੁਣੋ, ਇਹ ਤੇ ਚਲੇ ਗਿਆ, ਤੂੰ ਫੋਟੋ ਤਾਂ ਕਰਾ।
ਹਾਂਜੀ। ਜੀ। ਹੂੰ।
ਕਹਿੰਦਾ ਉਹ ਬੇਟੇ ਮੂੰਹ, ਮੈਂ ਕਿਹਾ ਤੇਰੇ ਹੀ ਯਾਰ। ਮਤਲਬ ਕਿ ਸੱਚੀ ਮਾਹੌਲ ਇੱਦਾਂ ਦਾ ਹੁੰਦਾ ਵੀ ਜਾਂ ਕਿਸੇ ਦੇ ਉੱਦਾਂ ਗਿਆ, ਉਹਨਾਂ ਨੂੰ ਐਂ ਹੁੰਦਾ ਵੀ ਇਹ ਅਸੀਂ ਕਹਿੰਦੇ ਵੀ ਪਰਮਾਤਮਾ ਦੀ ਇਹ ਵੀ ਉਹਦੀ ਰਜ਼ਾ ਆ।
ਹੂੰ। ਹੂੰ। ਜੀ।
ਮੈਂ ਮੈਂ ਹੁਣ ਤਾਂ ਨਹੀਂ ਕਿਸੇ ਨੂੰ ਮਨਾ ਕਰਦਾ ਹੁੰਦਾ, ਉਹ ਵੀ ਆਪਣੀ ਜਗ੍ਹਾ ਸੱਚੇ ਹੁੰਦੇ ਆ ਵੀ ਸੰਘੇ ਨੇ ਪਤਾ ਨਹੀਂ ਮੁੜ ਕੇ ਸਾਨੂੰ ਦੁਬਾਰਾ ਮਿਲਣਾ ਕਿ ਨਹੀਂ ਮਿਲਣਾ।
ਹੂੰ। ਜੀ।
ਮੇਰੇ ਤਾਂ ਕਈ ਇੱਦਾਂ ਦੇ ਫੈਨ ਹੁੰਦੇ ਆ ਵੀ ਮੈਂ ਮੈਂ ਉਹਨਾਂ ਨੂੰ ਉੱਥੇ ਹੀ ਕਹਿ ਦਿੰਦਾ ਵੀ ਨਾ ਯਾਰ, ਹੁਣ ਜੇ ਅਸੀਂ ਗੁਰਦੁਆਰੇ ਜਾਣਾ ਕਿਤੇ ਨਾ, ਤੇ ਉਹ ਅਸੀਂ ਤਾਂ ਜਾਂਦੇ ਹਾਂ ਵੀ ਨਹੀਂ ਯਾਰ ਵੀ ਇੱਥੇ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਨਾ ਹੈ, ਬਾਬਾ ਤੂੰ ਬੜਾ ਕੁਝ ਦਿੱਤਾ ਸਾਨੂੰ, ਹੈ ਨਾ।
ਹਾਂਜੀ। ਜੀ।
ਉਹ ਸ਼ੁਕਰਾਨਾ ਕਹਿੰਦੇ ਨਹੀਂ ਨਹੀਂ, ਪਹਿਲਾਂ ਤੂੰ ਇੱਥੇ ਸ਼ੁਕਰ ਕਰ ਵੀ ਸਾਡੇ ਨਾਲ ਫੋਟੋ ਕਰਾ, ਹੈ ਨਾ। ਵੀ ਬੜਾ ਚਾਅ ਵੀ ਚੜ੍ਹਦਾ, ਫਿਰ ਥੋੜ੍ਹਾ ਜਿਹਾ ਗੁੱਸਾ ਵੀ ਆਉਂਦਾ ਵੀ ਨਹੀਂ ਯਾਰ ਗੁਰਦੁਆਰਾ।
ਹੂੰ।
ਉਹ ਕਹਿੰਦੇ ਭਾਜੀ ਗੁਰੂ ਘਰ ਹੀ ਹੁੰਦਾ, ਉੱਥੇ ਮਿਲਾਉਂਦਾ ਅਗਲਾ ਅੱਗੋਂ ਐਂ ਕਹਿੰਦਾ। ਫਿਰ ਮੈਂ ਕਿਹਾ ਠੀਕ ਆ, ਆ ਜਾਓ ਕਰ ਲਓ। ਚਾਅ ਵੀ ਚੜ੍ਹਦਾ, ਸ਼ੁਕਰਾਨਾ ਕਰੀਦਾ ਵੀ ਕਮਾਲ ਦੇ।
ਜੀ।
ਫਿਰ ਇੱਦਾਂ ਦੇ ਇੰਸੀਡੈਂਟ ਜਦੋਂ ਹੁੰਦੇ ਆ, ਆਪਣੇ ਆਪ ਨੂੰ ਆਪਣੇ ਆਪ ਨੂੰ ਵੀ ਹਾਸਾ ਆਉਂਦਾ ਹੁੰਦਾ।
ਹਾਂ, ਤੇ ਫਿਰ ਮਤਲਬ ਹੱਸਦੇ ਵੀ ਹੋ, ਹੈ ਨਾ, ਵੀ ਸੋਚ ਸੋਚ ਕੇ ਕਿ ਇੱਦਾਂ ਉੱਥੇ ਹੋਇਆ ਸੀਗਾ।
ਡੈਫੀਨੇਟਲੀ।
ਜੀ। ਅੱਛਾ, ਫਿਲਮ ਦੇ ਉੱਤੇ ਵਾਪਸ ਆਉਂਦੇ ਹਾਂ। ਫਿਲਮ ਜਿਹੜੀ ਹੈ ਬਾਰਾਂ ਜੁਲਾਈ ਨੂੰ ਰਿਲੀਜ਼ ਹੋ ਰਹੀ ਹੈ। ਫਿਲਮ ਦੇ ਵਿੱਚ ਅਸੀਂ ਬਾਬੇ ਨਾਨਕ ਦੀ ਗੱਲ ਕਰਦੇ ਹਾਂ, ਜਿਨ੍ਹਾਂ ਨੇ ਕਹਿ ਲਓ ਕਿ ਸਿੱਖੀ ਦਾ ਬੂਟਾ ਲਾਇਆ ਸੀ, ਹੈ ਨਾ। ਤਾਂ ਕੀ ਲੱਗਦਾ ਹੈ ਕਿ ਕਿ ਲੋਕ ਜਿਹੜੇ ਨੇ ਇਸ ਕੰਸੈਪਟ ਨੂੰ ਜਿਸ ਅਕੋਰਡਿੰਗਲੀ ਤੁਸੀਂ ਬਣਾਇਆ ਆ ਉਸ ਤਰ੍ਹਾਂ ਐਕਸੈਪਟ ਕਰ ਪਾਉਣਗੇ? ਜੋ ਤੁਸੀਂ ਦਿਖਾਉਣਾ ਚਾਹੁੰਦੇ ਹੋ, ਉਹ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ, ਉਹ ਲੋਕਾਂ ਤੱਕ ਪਹੁੰਚੇਗਾ, ਦਰਸ਼ਕਾਂ ਤੱਕ?
ਹਾਂ ਮੈਮ, ਇਹ ਹੈ ਨਾ ਆਪਾਂ ਪੂਰੀ ਕੋਸ਼ਿਸ਼ ਕੀਤੀ ਹੈ।
ਹੂੰ।
ਇਹ ਤਰਨ ਵੀਰੇ ਨਾ, ਉਹਦਾ ਸੱਚੀ ਉਹਦਾ ਇਹ ਮੇਰਾ ਖਿਆਲ ਆ ਵੀ ਡ੍ਰੀਮ ਪ੍ਰੋਜੈਕਟ ਆ।
ਅੱਛਾ ਜੀ।
ਤੇ ਉਹਨੇ ਬੜੀ ਬਹੁਤ ਵਰਕ ਕੀਤਾ ਇਸ ਫਿਲਮ 'ਤੇ। ਸੋ ਮੈਂ ਲੋਕਾਂ ਨੂੰ ਸੱਚੀ ਬੇਨਤੀ ਕਰਦਾ ਕਿ ਯਾਰ ਜ਼ਰੂਰ ਦੇਖ ਕੇ ਆਇਓ, ਉਹ ਮੁੰਡੇ ਦੀਆਂ ਭਾਵਨਾ ਨਾਲ ਖਿਲਵਾੜ ਨਾ ਹੋਵੇ। ਉਹਦੀ ਇੱਕ ਆਸਥਾ ਆ ਵੀ ਮੈਂ ਇੱਦਾਂ ਦੀਆਂ ਫਿਲਮਾਂ ਬਣਾਵਾਂ, ਮੈਂ ਪਰਿਵਾਰਕ ਫਿਲਮਾਂ ਬਣਾਵਾਂ, ਮੈਂ ਲੋਕਾਂ ਨੂੰ ਜੋੜਾਂ, ਲੋਕਾਂ ਨੂੰ ਦੱਸਾਂ ਵੀ ਦੇਖੋ ਜੇ ਤੁਸੀਂ ਆਹ ਕਰੋਗੇ ਤਾਂ ਤੁਹਾਨੂੰ ਬੜਾ ਕੁਛ ਮਿਲੇਗਾ ਨਾ।
ਜੀ।
ਉਹ ਇਹ ਇਹ ਫਿਲਮ ਇਹੋ ਜਿਹਾ ਮੈਸੇਜ ਦੇਵੇ, ਕਿਉਂਕਿ ਪਰਿਵਾਰ ਤਾਂ ਟੁੱਟ ਰਹੇ ਨੇ।
ਹੂੰ
ਜਦੋਂ ਫਿਲਮ ਦੇਖਣ ਜਾਣਗੇ ਲੋਕੀ ਤੇ ਮੇਰਾ ਖਿਆਲ ਹੈ ਪਰਿਵਾਰ ਜੁੜਨਗੇ।
ਹੂੰ
ਉਹ ਜਿਹੜੀ ਮੈਂ ਪਹਿਲਾਂ ਗੱਲ ਦੱਸਤੀ ਨਾ ਵੀ ਅੱਜ ਕੱਲ੍ਹ ਪਰਿਵਾ ਅੱਜ ਕੱਲ੍ਹ ਹਰ ਬੰਦੇ ਨੂੰ ਨਾ ਪੈਸੇ ਦੀ ਹੋੜ ਆ, ਪੈਸੇ ਦੀ ਦੌੜ 'ਚ ਲੱਗਾ, ਪਰ ਜਿਹੜੀ ਦੌੜ 'ਚ ਲੱਗਣਾ ਚਾਹੀਦਾ
ਹਾਂਜੀ ਹਾਂਜੀ, ਉਹ 'ਚ ਨਹੀਂ ਅਸੀਂ ਲੱਗ ਰਹੇ।
ਉਹ 'ਚ ਨਹੀਂ ਲਾਈ ਲੱਗਣਾ। ਉਹ ਇਹ ਫਿਲਮ ਸਾਰਾ ਕੁਛ ਇਹੀ ਦੱਸ ਰਹੀ ਹੈ।
ਸੋ ਹੁਣ ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹੁੰਦੀ ਹਾਂ ਤੇ ਉਮੀਦ ਕਰਦੀ ਹਾਂ ਕਿ
ਉਹ ਨਹੀਂ ਮਹਾਰਾਜ, ਮੈਂ ਕੌਣ ਹੁੰਦਾ ਮੈਂ ਇਜਾਜ਼ਤ ਦੇਣ ਵਾਲਾ ਨਾ, ਆਪਾਂ ਕੌਣ ਨੇ, ਮਾਲਕ ਹੁੰਦਾ ਹੈ ਨਾ। ਹੁਣ ਮੈਂ ਆਪਣੀ ਹੈ ਨਾ ਬਾਜ ਨਹੀਂ ਆ ਸਕਦਾ ਰਹਿਣ ਤੋਂ ਮੈਂ ਨਾ, ਉਹ ਮੂੰਹ ਚੋਂ ਨਿਕਲ ਜਾਂਦਾ ਹੈ ਨਾ। ਮੈਂ ਸੱਚੀ ਦਿਲੋਂ ਕਿਹਾ ਵੀ ਨਹੀਂ ਅਸੀਂ ਕੌਣ ਹੁੰਦੇ ਨਾ ਉਹ। ਤੇ ਬਾਕੀ ਮਹਾਰਾਜ ਸੱਚੇ ਪਾਤਸ਼ਾਹ, ਜਿਹੜੀ ਗੱਲ ਮੈਂ ਉਹਨੇ ਕਹਿਣੀ ਆ, ਬਾਰਾਂ ਜੁਲਾਈ ਨੂੰ ਸਾਡੀ ਫਿਲਮ ਆ ਰਹੀ ਆ, ਵਰਲਡ ਵਾਈਡ ਇਹ ਸਿਨੇਮਾ 'ਚ ਲੱਗ ਰਹੀ ਆ, ਔਰ ਸਾਰਿਆਂ ਨੇ, ਮੈਂ ਦੇ ਲਓ ਕਿੰਨਾ ਗਿਆ ਤੁਹਾਨੂੰ, ਬੱਚਿਆਂ ਨਾਲ ਪਰਿਵਾਰਾਂ ਨਾਲ ਜਾ ਕੇ ਇਹ ਫਿਲਮ ਦੇਖ ਕੇ ਆਇਓ, ucha dar babe nanak da।